ਜ਼ਿਲ੍ਹਾ ਪਠਾਨਕੋਟ ਦੇ ਹੜ੍ਹ ਪ੍ਰਭਾਵਿਤ ਲੋਕਾਂ ਲਈ ਸਲਹੋਤਰਾ ਹੋਸਪਿਟਲ ਪੰਗੋਲੀ ਚੌਂਕ ਬਣਿਆ ਮਸੀਹਾ। ਦੱਸ ਦੇਣਾ ਚਾਹੁੰਦੇ ਹਾਂ ਕਿ ਬਰਸਾਤਾਂ ਦੇ ਚੱਲਦੇ ਪਿਛਲੇ 10 ਦਿਨਾਂ ਤੋਂ ਲੱਗੀ ਹੋਈ ਲਗਾਤਾਰ ਬਰਖਾ ਨੂੰ ਲੈ ਕੇ ਜ਼ਿਲ੍ਹਾ ਪਠਾਨਕੋਟ ਦੇ ਪੰਗੋਲੀ ਚੌਂਕ ਸਲਹੋਤਰਾ ਹੋਸਪਿਟਲ ਦੇ ਡਾਕਟਰ ਜਤਿੰਦਰ ਸਲਹੋਤਰਾ ਨੇ ਦੱਸਿਆ ਕਿ ਜੋ ਵੀ ਲੋਕ ਹੜ੍ਹ ਪ੍ਰਭਾਵਿਤ ਹੋਏ ਹਨ, ਉਹਨਾਂ ਲਈ ਸਾਡੇ ਹੋਸਪਿਟਲ ਦੇ 24 ਘੰਟੇ ਦਰਵਾਜ਼ੇ ਖੁੱਲ੍ਹੇ ਹਨ ਅਤੇ ਜੋ ਲੋਕ ਸਾਡੇ ਹੋਸਪਿਟਲ ਤੱਕ ਨਹੀਂ ਪਹੁੰਚ ਸਕਦੇ, ਉਹ ਸਾਨੂੰ ਫੋਨ ਕਾਲ ਜਾਂ ਇਨਫੋਰਮੇਸ਼ਨ ਕਰ ਦੇਣ। ਅਸੀਂ ਉਹਨਾਂ ਲਈ ਉਹਨਾਂ ਦੇ ਪਿੰਡ ਵਿੱਚ ਕੈਂਪ ਲਗਾਵਾਂਗੇ ਅਤੇ ਦਵਾਈਆਂ ਫਰੀ ਦਵਾਂਗੇ। ਆਓ ਜਾਣਦੇ ਹਾਂ ਔਰ ਕੀ ਕੁਝ ਕਿਹਾ ਉਹਨਾਂ ਨੇ।
ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ। ਮੇਰਾ ਨਾਮ ਡਾਕਟਰ ਜਤਿੰਦਰ ਸਲਹੋਤਰਾ ਹੈ। ਸਾਡਾ ਹਸਪਤਾਲ ਸਲਹੋਤਰਾ ਮਲਟੀ ਸਪੈਸ਼ਲਿਟੀ ਹਸਪਤਾਲ ਪੰਗੋਲੀ ਚੌਂਕ ਪਠਾਨਕੋਟ ਹੈਗਾ। ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਪਿਛਲੇ 7 ਦਿਨਾਂ ਤੋਂ ਜਾਂ ਪਿਛਲੇ 10 ਦਿਨ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਉਹਦੇ ਕਾਰਨ ਬਹੁਤ ਹੀ ਫਲੱਡ ਵਰਗੇ ਹਾਲਾਤ ਨੇ ਪੂਰੇ ਪੰਜਾਬ ਦੇ ਵਿੱਚ। ਖਾਸ ਕਰ ਆਪਣਾ ਰਾਵੀ ਦਰਿਆ ਦੇ ਨਾਲ ਜਿਹੜੇ ਵੀ ਪਿੰਡ ਹੈਗੇ ਆ, ਉਹਨਾਂ ਵਿੱਚ ਸਾਰੇ ਪਿੰਡਾਂ ਵਿੱਚ ਪਾਣੀ ਭਰ ਚੁੱਕਾ ਹੈ। ਹੁਣ ਐਜ਼ ਅ ਮੈਡੀਕਲ ਪ੍ਰੋਫੈਸ਼ਨਲ ਜਾਂ ਸਾਡਾ ਜਿੱਦਾਂ ਹਸਪੀਟਲ ਹੈ, ਸਾਡਾ ਇਹ ਫਰਜ਼ ਬਣਦਾ ਹੈ ਕਿ ਆਪਾਂ ਇਸ ਆਪਦਾ ਦੀ ਘੜੀ ਦੇ ਵਿੱਚ ਸਾਹਮਣੇ ਆਈਏ। ਜਿੱਥੇ ਵੀ ਸਾਡੀ ਕੋਈ ਲੋੜ ਪੈਂਦੀ ਹੈ, ਕੋਈ ਮੈਡੀਸਿਨ ਦੀ ਲੋੜ ਪੈਂਦੀ ਹੈ, ਕੋਈ ਮੈਡੀਕਲ ਅਸਿਸਟੈਂਸ ਦੀ ਲੋੜ ਪੈਂਦੀ ਹੈ, ਸਾਡਾ ਹਸਪੀਟਲ, ਸਾਡੀ ਟੀਮ ਹਮੇਸ਼ਾ ਤਿਆਰ ਬੈਠੀ ਹੈ। ਈਵਨ ਅਗਰ ਕੋਈ ਸਾਡੇ ਹਸਪੀਟਲ ਵੀ ਆਉਣਾ ਚਾਹੁੰਦਾ ਹੈ, ਸਾਡੇ ਵੱਲ ਇਹੀ ਕੋਸ਼ਿਸ਼ ਰਹੇਗੀ ਕਿ ਜਿਹੜਾ ਕੋਈ ਬਾੜ੍ਹ ਪੀੜਤ ਕੋਈ ਪੇਸ਼ੈਂਟ ਜਾਂ ਸਾਡੇ ਕੋਲ ਆਉਂਦਾ, ਉਹਦੀ ਆਪਾਂ ਮੈਕਸਿਮਮ ਹੈਲਪ ਕਰ ਸਕੀਏ, ਚਾਹੇ ਉਹ ਫਾਈਨੈਂਸ਼ੀਅਲ ਹੋਵੇ, ਚਾਹੇ ਆਪਣੇ ਇਲਾਜ ਦੇ ਤੌਰ ਤੇ ਹੋਵੇ। ਬਾਕੀ ਦੇਖੋ, ਸਰਕਾਰਾਂ ਸਾਰਾ ਕੁਝ ਕਰਦੀਆਂ ਹਨ, ਲੇਕਿਨ ਸਾਡਾ ਵੀ ਐਜ਼ ਅ ਹੈਲਥ ਪ੍ਰੋਫੈਸ਼ਨਲ ਇੱਕ ਫਰਜ਼ ਬਣਦਾ ਹੈ ਕਿ ਆਪਣੇ ਆਪਣੇ ਲੋਕਾਂ ਦੀ ਹੈਲਪ ਕਰੀਏ। ਜਿਹੜੇ ਲੋਕ ਸਾਡੇ ਕੋਲ ਨਹੀਂ ਆ ਸਕਦੇ, ਡੈਫੀਨੇਟਲੀ ਇੰਨੀ ਬਾਰਿਸ਼ ਦੇ ਵਿੱਚ ਲੋਕਾਂ ਕੋਲ ਆਉਣਾ ਬਹੁਤ ਮੁਸ਼ਕਿਲ ਹੈ। ਮੈਂ ਦੇਖਿਆ ਕਿ ਸੜਕਾਂ ਤੇ ਪੂਰਾ ਪਾਣੀ ਭਰਿਆ ਪਿਆ ਹੈ। ਇਨ ਕੇਸ ਲੋਕੀ ਸਾਡੇ ਕੋਲ ਨਹੀਂ ਆ ਸਕਦੇ, ਆਪਾਂ ਜਿੱਥੇ ਵੀ ਕੋਈ ਬਾੜ੍ਹ ਪ੍ਰਭਾਵਿਤ ਪਿੰਡ ਹੈਗੇ ਜਾਂ ਕੁਝ ਵੀ ਹੈਗਾ, ਆਪਾਂ ਉੱਥੇ ਜਾ ਕੇ ਫ੍ਰੀ ਮੈਡੀਕਲ ਕੈਂਪ ਵੀ ਲਗਾ ਸਕਦੇ ਹਾਂ। ਉਹਦੇ ਵਿੱਚ ਆਪਾਂ ਫ੍ਰੀ ਸੇਵਾ ਕਰਾਂਗੇ, ਆਪਾਂ ਦਵਾਈਆਂ ਫ੍ਰੀ ਦੇਵਾਂਗੇ, ਸਾਡਾ ਜਿੰਨਾ ਵੀ ਹੋ ਸਕੇ ਆਪਾਂ ਜ਼ਰੂਰ ਕਰਾਂਗੇ। ਇਹੀ ਨਹੀਂ ਕਿ ਸਾਡੇ ਕੋਲ ਪੇਸ਼ੈਂਟ ਇੱਥੇ ਆਵੇ, ਜਿੱਥੇ ਲੱਗਦਾ ਹੈ ਕਿ ਸਾਡੀ ਲੋੜ ਪੈਂਦੀ ਹੈ, ਸਾਨੂੰ ਥੋੜ੍ਹਾ ਜਿਹਾ ਕੋਈ ਪਿੰਡ ਵਾਲੇ ਜਾਂ ਕੋਈ ਸਰਪੰਚ ਜਾਂ ਕੋਈ ਵੀ ਉੱਥੇ ਕੋਈ ਟੀਮ ਦੱਸ ਦੇਵੇ, ਆਪਾਂ ਉੱਥੇ ਆ ਕੇ ਕੈਂਪ ਜ਼ਰੂਰ ਲਗਾਵਾਂਗੇ।
One of the premium and prestigious professional institutes, providing a wide range of professional courses with 100% placement assistance. We are Sri Sai Group.